ਹਾਂਜੀ ਸਰ, ਅੱਜ ਇੱਥੇ ਸਕੂਲ ਦੇ ਵਿੱਚ ਸੈਮੀਨਾਰ ਕਰਵਾਇਆ ਗਿਆ ਵਾ, ਕਿਸ ਸੰਬੰਧ ਵਿੱਚ ਕਰਵਾਇਆ ਗਿਆ?
ਉਹ ਜੀ ਜਿਹੜਾ ਆਪਣਾ ਪੰਜਾਬੀ ਸੂਬਾ ਹੈ, 1 ਨਵੰਬਰ 1966 ਨੂੰ ਅੱਜ ਦੇ ਦਿਨ ਮਾਂ ਬੋਲੀ ਪੰਜਾਬੀ ਦੇ ਆਧਾਰ ਤੇ ਬਣਿਆ ਸੀ। ਉਸ ਦੇ ਸਬੰਧ ਵਿੱਚ ਉਸ ਯਾਦ ਨੂੰ ਤਾਜ਼ਾ ਕਰਨ ਦੇ ਲਈ ਦਿਨ ਮਨਾਇਆ ਗਿਆ।
ਇਹ ਸਰ, ਇਹ ਪੰਜਾਬ ਦਿਵਸ ਤੇ ਹਰ ਸਾਲ ਹੀ ਮਨਾਇਆ ਜਾਂਦਾ ਵਾ, ਇਸ ਵਾਰ ਕੋਈ ਸਕੂਲ ਦੇ ਵਿੱਚ ਕੀ ਬਦਲਾਅ ਕੀਤਾ ਗਿਆ ਵਾ?
ਮਨਾਇਆ ਹਰ ਸਾਲ ਜਾਂਦਾ ਜੀ, ਪਰ ਇਸ ਵਾਰ ਅਸੀਂ ਕੋਸ਼ਿਸ਼ ਕੀਤੀ ਸੀ ਕਿ ਇਸ ਨੂੰ ਥੋੜ੍ਹੇ ਜਿਹੇ ਵੱਖਰੇ ਢੰਗ ਨਾਲ ਮਨਾਇਆ ਜਾਵੇ। ਜਿਵੇਂ ਬੱਚਿਆਂ ਨੇ ਪੰਜਾਬੀ ਮਾਂ ਬੋਲੀ ਦੀਆਂ ਕਵਿਤਾਵਾਂ ਪੇਸ਼ ਕੀਤੀਆਂ, ਬੋਲੀਆਂ ਜਿਹੜੀਆਂ ਪੰਜਾਬੀ ਸੱਭਿਆਚਾਰ ਤੇ ਪੰਜਾਬੀ ਮਾਂ ਬੋਲੀ ਨਾਲ ਸੰਬੰਧਿਤ ਹੈ, ਜਿਹੜੀਆਂ ਪੰਜਾਬੀ ਵਿਰਸੇ ਚੋਂ ਅਲੋਪ ਹੋ ਚੁੱਕੀਆਂ, ਉਹਨਾਂ ਸ਼ਬਦਾਂ ਨੂੰ ਵਰਤ ਕੇ ਬੱਚਿਆਂ ਨੇ ਪੇਸ਼ ਕੀਤਾ, ਤਾਂ ਕਿ ਜਿਹੜੀ ਅੱਜ ਦੀ ਪੀੜ੍ਹੀ ਹੈ ਉਹਨਾਂ ਤੋਂ ਜਾਣੂ ਹੋ ਸਕੇ।
ਸਰ, ਜੋ ਪੰਜਾਬੀ ਬਾਹਰ ਵਿਦੇਸ਼ਾਂ ਦੇ ਵਿੱਚ ਵਸਦੇ ਆ, NRI ਨੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਇਹੀ ਸੁਨੇਹਾ ਜੀ, ਕੋਈ ਵੀ ਦਰਖਤ ਉਦੋਂ ਤੱਕ ਹਰਾ ਰਹਿੰਦਾ ਜਦੋਂ ਤੱਕ ਉਹ ਆਪਣੀਆਂ ਜੜ੍ਹਾਂ ਨਾਲ ਜੁੜਿਆ ਰਹੂ। ਉਹ ਬੇਨਤੀ ਹੈ ਉਹਨਾਂ ਨੂੰ ਕਿ ਉਹ ਪੰਜਾਬੀ ਮਾਂ ਬੋਲੀ ਦੇ ਇਸ ਦਰਖਤ ਨਾਲ ਜੁੜੇ ਰਹਿਣ ਤੇ ਉਹ ਵਿਦੇਸ਼ਾਂ ਵਿੱਚ ਬੈਠੇ ਵੀ ਹਰੇ ਰਹਿਣਗੇ, ਠੰਡੀਆਂ ਹਵਾਵਾਂ ਮਾਣਦੇ ਰਹਿਣਗੇ।
ਸਰ, ਕੁਝ ਲੋਕ ਪੰਜਾਬੀ ਬੋਲਣ ਲੱਗਿਆਂ ਆਪਣੇ ਆਪ ਦੇ ਵਿੱਚ ਸ਼ਰਮ ਮਹਿਸੂਸ ਕਰਦੇ ਆ, ਸਰ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਗੱਲ ਇਹ ਹੈ ਜੀ, ਜਿਵੇਂ ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ ਸੀ ਵੀ ਘਰ ਘਰ ਮੀਆਂ ਸਭਨਾ ਜੀਆਂ ਬੋਲੀ ਅਵਰ ਤੁਮਾਰੀ। ਸਮੇਂ ਦੇ ਪ੍ਰਭਾਵ ਨਾਲ ਜਾਂ ਬਾਹਰੀ ਤਾਕਤਾਂ ਦੇ ਪ੍ਰਭਾਵ ਨਾਲ ਲੋਕ ਆਪਣੀ ਮਾਂ ਬੋਲੀ ਪੰਜਾਬੀ ਨੂੰ ਬੋਲਣਾ ਹੇਠੀ ਸਮਝਦੇ ਆ। ਉਸ ਸਮੇਂ ਵੀ ਜਿਹੜਾ ਸੀ ਕਿ ਲੋਕ ਆਪਣੇ ਬਾਪ ਦੀ ਥਾਂ ਤੇ ਮੀਆਂ ਸ਼ਬਦ ਜਾਂ ਪਿਤਾ ਦੀ ਥਾਂ ਤੇ ਮੀਆਂ ਸ਼ਬਦ ਬੋਲਣਾ ਸ਼ੁਰੂ ਕਰ ਗਏ ਸੀ। ਗੁਰੂ ਸਾਹਿਬ ਨੇ ਵੀ ਉਹਨਾਂ ਨੂੰ ਸਿੱਖਿਆ ਦਿੱਤੀ ਸੀ ਵੀ ਆਪਣੀ ਮਾਂ ਬੋਲੀ 'ਚ ਜਿਹੜੇ ਸ਼ਬਦ ਹੈ ਉਹ ਮਾਂ ਬੋਲੀ ਨੂੰ ਬੋਲੋ, ਫੇਰ ਹੀ ਤੁਸੀਂ ਇਹ ਜਿਹੜੇ ਉਹ ਜ਼ਿੰਦਗੀ ਵਿੱਚ ਸਫਲ ਹੋ ਸਕਦੇ ਹੋ ਤੇ ਪਰਮਾਤਮਾ ਨੂੰ ਪ੍ਰਾਪਤ ਕਰ ਸਕਦੇ ਹੋ।
ਹਾਂਜੀ ਮੈਮ, ਅੱਜ ਇੱਥੇ ਫੈਸਟੀਵਲ ਕਰਵਾਇਆ ਗਿਆ ਵਾ, ਤੁਹਾਡੇ ਵੱਲੋਂ ਫੰਕਸ਼ਨ ਕਰਵਾਇਆ ਗਿਆ ਵਾ ਸਕੂਲ ਦੇ ਵਿੱਚ, ਕਿਸ ਸੰਬੰਧ ਵਿੱਚ ਕਰਵਾਇਆ ਗਿਆ?
ਅੱਜ ਸਾਡੇ ਸਕੂਲ ਵਿੱਚ ਪੰਜਾਬੀ ਦਿਵਸ, ਜੋ ਕਿ 1 ਨਵੰਬਰ ਨੂੰ ਸੈਲੀਬ੍ਰੇਟ ਕੀਤਾ ਜਾਂਦਾ ਹੈ, ਉਹਦੇ ਨਾਲ ਸੰਬੰਧਿਤ ਸਮਾਗਮ ਕਰਾਇਆ ਗਿਆ। ਤੇ ਮੇਰੇ ਵੱਲੋਂ ਹਰ ਪੰਜਾਬੀ ਨੂੰ ਇਹ ਸੁਨੇਹਾ ਹੈ ਕਿ ਅਸੀਂ ਪੰਜਾਬੀ ਦਾ ਮਾਣ ਵਧਾਈਏ, ਪੰਜਾਬੀ ਪੜ੍ਹੀਏ, ਪੰਜਾਬੀ ਸਿੱਖੀਏ, ਪੰਜਾਬੀ ਸਿਖਾਈਏ ਅਤੇ ਆਪਣੀ ਮਾਂ ਬੋਲੀ ਪੰਜਾਬੀ ਨੂੰ ਬੁਲੰਦੀਆਂ ਤੱਕ ਲੈ ਕੇ ਜਾਈਏ।
ਫੰਕਸ਼ਨ ਕਰਵਾਇਆ ਗਿਆ।
ਮੇਰਾ ਨਾਮ ਜਸਪ੍ਰੀਤ ਕੌਰ ਹੈ। ਮੈਂ ਸੀਨੀਅਰ ਸੈਕੰਡਰੀ ਸਕੂਲ ਸਭਰਾ ਦੀ ਵਿਦਿਆਰਥਣ ਹਾਂ। ਮੈਨੂੰ ਬਹੁਤ ਖੁਸ਼ੀ ਹੈ ਅੱਜ ਕਿ ਸਾਡੇ ਸਕੂਲ ਵਿੱਚ ਪੰਜਾਬ ਦਿਵਸ ਮਨਾਇਆ ਗਿਆ ਹੈ। ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਹੈ ਕਿ ਅਸੀਂ ਪੰਜਾਬ ਦਿਵਸ ਮਨਾਇਆ ਹੈ। ਸਾਰੇ ਪੰਜਾਬੀਆਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਪੰਜਾਬ ਦਿਵਸ ਆਈ ਵਾਰੀ ਮਨਾਉਂਦੇ ਤੇ ਆਪਾਂ ਹੈਗੇ ਹੀ ਹਾਂ, ਤੇ ਇਹ ਤੇ ਇਹਨਾਂ ਤੇ ਥੋੜ੍ਹਾ ਗੌਰ ਕਰੀਏ ਕਿ ਸਾਡੇ ਪੰਜਾਬ ਵੱਲ ਅਸੀਂ ਧਿਆਨ ਦਈਏ ਤੇ ਹੋਰ ਇਹਨੂੰ ਬੁਲੰਦੀਆਂ ਤੇ ਖੜੀਏ। ਤੇ ਅੱਜ ਸਾਡੇ ਸਕੂਲ ਪੇ ਵਿੱਚ ਸਾਡੇ ਪ੍ਰਿੰਸੀਪਲ ਸਰਦਾਰ ਮਨਦੀਪ ਸਿੰਘ ਜੀ ਨੇ ਬਹੁਤ ਹੀ ਵਿਸਤਾਰਪੂਰਵਕ ਸਾਨੂੰ ਜਾਣਕਾਰੀ ਦਿੱਤੀ ਹੈ ਪੰਜਾਬ ਦੇ ਉੱਪਰ। ਜੋ ਜੋ ਗੱਲਾਂ ਅਸੀਂ ਸਕੂਲ ਵਿੱਚ ਰਹਿ ਕੇ ਜਾਣਕਾਰੀ ਤਾਂ ਬਹੁਤ ਹਾਸਲ ਕਰਦੇ ਹਾਂ, ਬਹੁਤ ਕੁਝ ਅਸੀਂ ਪਤਾ ਕੀਤਾ, ਪਰ ਸਾਨੂੰ ਜੋ ਕੁਝ ਅੱਜ ਪ੍ਰਿੰਸੀਪਲ ਸਰ ਨੇ ਦੱਸਿਆ ਹੋਇਆ ਹੈ, ਉਹ ਅੱਜ ਤੱਕ ਸਾਨੂੰ ਕਿਸੇ ਟੀਚਰ ਨੇ ਨਹੀਂ ਦੱਸਿਆ ਤੇ ਅਸੀਂ ਉਸ ਚੀਜ਼ ਤੇ ਗੌਰ ਵੀ ਕਰਦੇ ਹਾਂ। ਸਭ ਪੰਜਾਬੀਆਂ ਨੂੰ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਕਿ ਸਾਰੇ ਪੰਜਾਬ ਦੇ ਉੱਪਰ ਵਧੀਆ ਆਪਣਾ ਰੱਖਿਆ ਕਰਨ, ਪੰਜਾਬ ਤੇ ਧਿਆਨ ਦਿਆ ਕਰਨ ਤੇ ਆਪਣੀ ਪੰਜਾਬੀ ਬੋਲੀ ਦੇ ਮਾਣ ਪ੍ਰਾਊਡ ਫੀਲ ਕਰਿਆ ਕਰਨ।
ਮੇਰਾ ਨਾਮ ਸਿਮਰਨ ਕੌਰ ਹੈ, ਮੈਂ 9ਵੀਂ ਜਮਾਤ ਦੀ ਵਿਦਿਆਰਥਣ ਹਾਂ ਤੇ ਮੇਰੇ ਸਕੂਲ ਦਾ ਨਾਮ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸਭਰਾ ਹੈ। ਅੱਜ ਸਾਡੇ ਸਕੂਲ ਵਿੱਚ ਪੰਜਾਬ ਦਿਵਸ ਮਨਾਇਆ ਗਿਆ ਹੈ, ਜਿਸ ਦੇ ਸੰਬੰਧ ਵਿੱਚ ਸਾਨੂੰ ਸਾਡੇ ਅਧਿਆਪਕਾਂ ਦੁਆਰਾ ਬਹੁਤ ਹੀ ਵਧੀਆ ਤਰ੍ਹਾਂ ਪੰਜਾਬੀ ਬੋਲਣ ਲਈ, ਲਿਖਣ ਲਈ, ਪੜ੍ਹਨ ਲਈ ਤੇ ਉਹਦਾ ਵਿਕਾਸ ਕਰਨ ਲਈ ਬਹੁਤ ਹੀ ਵਧੀਆ ਤਰੀਕੇ ਨਾਲ ਪ੍ਰੇਰਿਤ ਕੀਤਾ ਗਿਆ ਹੈ। ਤੇ ਮੈਂ ਬਾਕੀ ਪੰਜਾਬੀਆਂ ਨੂੰ ਵੀ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਉਹ ਆਪਣੀ ਮਾਂ ਬੋਲੀ ਨਾਲ ਪਿਆਰ ਕਰਨ ਤੇ ਸਾਰੀਆਂ ਭਾਸ਼ਾਵਾਂ ਤੋਂ ਅੱਗੇ ਆਪਣੀ ਮਾਂ ਬੋਲੀ ਨੂੰ ਰੱਖਣ। ਸਾਰੀਆਂ ਭਾਸ਼ਾਵਾਂ ਹੀ ਬਹੁਤ ਵਧੀਆ ਹਨ, ਆਪਣੀ ਆਪਣੀ ਥਾਂ ਤੇ ਸਰਵ ਬਹੁਤ ਉੱਤਮ ਹਨ, ਪਰ ਅਸੀਂ ਪੰਜਾਬ ਵਿੱਚ ਰਹਿੰਦੇ ਹਾਂ, ਇਸ ਲਈ ਸਾਡਾ ਸਭ ਤੋਂ ਪਹਿਲਾ ਫਰਜ਼ ਇਹ ਹੈ ਕਿ ਅਸੀਂ ਆਪਣੀ ਮਾਂ ਬੋਲੀ ਨਾਲ ਪਿਆਰ ਕਰੀਏ, ਉਹਨੂੰ ਪੜ੍ਹੀਏ, ਲਿਖੀਏ, ਬੋਲੀਏ ਤੇ ਉਹਨੂੰ ਹੋਰ ਬੁਲੰਦੀਆਂ ਤੱਕ ਪਹੁੰਚਾਈਏ।